ਸਾਡੀ ਗੈਂਗ ਅੱਜ ਪਹੁੰਚੀ ਆ ਜੀ ਜਾਇਜ਼ਾ ਲੈਣ
ਜਾਇਜ਼ਾ ਲੈਣ, ਜਾਇਜ਼ਾ ਲੈਣ ਆਈਓ।
ਸਤਲੁਜ ਦਰਿਆ,
ਨੋ ਏਦਾਂ ਦਾ
ਆਹੋ,
ਸਤ ਸਤਲੁਜ ਦਰਿਆ ਪਹੁੰਚੇ ਅੱਜ ਜੀ।
ਕੋਈ ਨਹੀਂ ਹੈਗਾ।
ਦੇਖਣ ਆਇਆ ਕਿੰਨਾ ਕੁ ਡੂੰਘਾ। ਇਹ ਕਹਿੰਦਾ ਸਹੇਲੀ ਮਗਰ ਲੱਗ ਕੇ ਸੁਸਾਈਡ ਕਰਨਾ ਮੈਂ। ਦੇਖ ਲਾ ਕਿੰਨਾ ਡੁੱਬਣਾ ਕਿ ਨਹੀਂ ਹੁਣ।
ਦੇਖ ਲਾ ਡੁੱਬਣਾ।
ਮੈਂ ਇੱਥੇ ਨੀ ਡੁੱਬਣਾ, ਗੱਭੇ ਡੁੱਬਣਾ ਜ਼ਿਆਦਾ।
ਕਹਿੰਦਾ ਪਾਣੀ ਠੰਡਾ ਆ, ਜੇ ਦੂਜਾ ਹੁੰਦਾ ਇਹਨੇ ਡੁੱਬ ਜਾਣਾ ਸੀ ਹਨਾ।
ਚੱਲ ਪਾਣੀ।
ਬੁੜੇ ਆਪਣੇ ਨੂੰ ਕਹਿ ਦੂਗਾ ਦੂਜਾ ਲਾਈ ਤੇ ਹੀਟਰ, ਗੀਜ਼ਰ ਹੀਟਰ ਕਹੀ ਜਾਂਦਾ।
ਕਹਿੰਦੇ ਕਿੱਥੇ ਆ ਗਏ ਆ, ਉੱਥੇ ਆ ਗਏ ਆ ਜਿੱਥੇ ਆਉਣ ਨੂੰ
ਲੋਕੀ ਨਹੀਂ ਮੰਨਦੇ।
ਨਹੀਂ ਮੰਨਦੇ। ਵੱਡਾ ਵੱਡਾ ਦਿਲ ਚਾਹੀਦਾ ਡਰ। ਭਾਨਾ ਰਾਤੀ ਕਿੱਦਾਂ ਡਰੀ ਜਾਵੇ ਭਰਾਵਾ, ਕਿਸੇ ਦਾ ਗੇਟ ਖੜਕਿਆ, ਭਾਨਾ ਡਰ ਗਿਆ,
ਹੂੰ। ਇਹ ਭਾਨੇ ਨੂੰ ਤਾਂ ਪਿੰਡ 'ਚ ਕੋਈ ਪੱਦ ਮਾਰਦੇ ਅੰਦਰ ਵੜ ਜਾਣੇ, ਕਹਿੰਦੇ ਗੋਲੀ ਚੱਲ ਬਈ।
ਸਾਲਾ ਡਰ ਗਿਆ। ਇਹ ਦੇਖ ਬੜਾ ਖਤਰਨਾਕ ਥਾਂ ਆ ਜੀ, ਕੋਈ ਲੰਗੂਰ ਵੀ ਭਾਨੇ ਨੂੰ ਢਾਹ ਸਕਦਾ ਇੱਥੇ। ਹੁਣ ਲੰਘਣਾ ਕਿੱਧਰ ਦੀ ਆਏ ਨਹੀਂ।
ਦੂਜਾ ਸੌ
ਆਏ ਮੇਰੇ ਰੱਬਾ,
ਤੇਰੀ ਭੈਣ ਨੂੰ ਆਈ
ਇਹ ਮਗਰ ਬੀੜ ਬੋਲ ਕੇ ਵੀ ਕਹਿ ਦੀ ਇਹ ਸੱਤ ਦਰਿਆ ਦੇ ਪਾਣੀ ਐਨ ਲਾਗੇ ਆ ਜਾਊਗਾ ਫਿਰ।
ਆ ਸਕਦਾ ਹੈਗਾ। ਇਹ ਬੋਲੇ ਵੀ ਦਿਖਾ ਦਿਓ।
ਇਹਨੇ ਕਰਕੇ ਬਚਾਇਆ।
ਅੱਛਾ ਅੱਛਾ, ਵੀਡੀਓ ਬਣਾਉਣੇ ਇੱਕ। ਸਤਲੁਜ ਦਾ ਪਾਣੀ ਦੇਖੋ ਜੀ ਕਿੱਥੇ ਤੱਕ ਆ ਗਿਆ ਆ, ਪਰ ਡਰਨ ਵਾਲੀ ਮੇਰੇ ਖਿਆਲ ਨਾਲ ਕੋਈ ਗੱਲ ਨਹੀਂ। ਬੰਨ ਦੇਖੋ ਕਿੰਨਾ ਤਕੜਾ ਆ, ਪਰ ਮੈਨੂੰ ਨਹੀਂ ਲੱਗਦਾ ਪਾਣੀ ਸਾਡੇ ਪਿੰਡਾਂ ਵੱਲੋਂ ਜਾ ਸਕਦਾ ਨਾ। ਬਚਾਅ ਹੋ ਜਾਊਗਾ ਨਾ, ਮਰਾਂਗੇ ਤਾਂ ਨਹੀਂ? ਜੇ ਜ਼ਿਆਦਾ ਮਰਨ ਦਾ ਚਾਅ ਛਾਲ ਮਾਰਦੇ ਸਾਲੇ ਵਿੱਚ, ਕਿਤੇ ਤਾਂ ਕਿਤੇ ਜਾ ਕੇ ਨਿਕਲੂਗਾ।
ਛੇ ਭਵਾਨੀ। ਨੁਕਸਾਨ ਹੋਏ ਭਾਈ
ਨੁਕਸਾਨ ਹੋ ਗਿਆ ਜੀ, ਬਚ ਗਿਆ ਫੇਰ ਵੀ ਇੱਧਰ ਬਚਾਅ ਆ ਹੱਲੇ।
ਸਾਰੇ ਪੰਜ।
ਜੇ ਮੀਂਹ ਲਗਾਤਾਰ ਆਵੇ ਫੇਰ ਨੁਕਸਾਨ ਜ਼ਿਆਦਾ ਹੋ ਜਾਣਾ, ਪਰ ਫੇਰ ਵੀ ਇੱਧਰ ਖੇਤਾਂ ਖੋਤਾਂ ਨੁਕਸਾਨ ਕਾਫੀ ਹੋ ਜਾਣਾ ਨਾ।
ਇਹ ਇੱਧਰ ਬਚਾਈ ਆ ਹਲੇ, ਹੋਰ ਪਾਸੇ ਬਹੁਤ ਹੋ ਗਏ।
ਕਿੱਧਰ? ਉਧਰ ਤਾਂ ਬਹੁਤ ਹੋ ਗਿਆ ਨਾ।
ਇਹ ਤਾਂ ਹੀ ਪਾਣੀ ਉਤਰ ਗਿਆ ਉੱਥੋਂ, ਸੁਲਤਾਨਪੁਰੋਂ ਟੁੱਟ ਗਿਆ ਨਾ।
ਔਰ ਇੱਧਰ ਪਹਿਲੇ ਤਿਆਰੀ ਕੀਤੀ ਹੈ ਜੀ, ਜੇ ਪਾਣੀ ਜ਼ਿਆਦਾ ਆ ਜਾਵੇ ਤਾਂ ਬੰਨ ਲਾਉਣ ਨੂੰ ਸੰਗਤਾਂ ਪਹੁੰਚੂਗੀਆਂ ਫਿਰ ਬੰਨ ਲਾਉਣ ਨੂੰ। ਮੇਰੇ ਖਿਆਲ ਧੁਰ ਤੱਕ ਇੱਦਾਂ ਹੀ ਆ, ਬੋਰੇ ਬੋਰੇ ਪਏ ਭਰਿਓ। ਬਹੁਤ ਵਧੀਆ ਗੱਲ ਹੈ ਜੀ, ਇੱਦਾਂ ਪਹਿਲੇ ਅਰੇਂਜਮੈਂਟ ਕਰਨਾ ਚਾਹੀਦਾ ਜੀ ਸਰਕਾਰਾਂ ਨੂੰ। ਇਦਾਂ ਦਾ ਜੋ ਮੁਸ਼ਕਲ ਆ ਜਾਵੇ ਫਿਰ ਬੰਦਾ ਜਲਦੀ ਜਲਦੀ ਕਿੱਥੋਂ ਭਰੂਗਾ ਉਹ। ਬਹੁਤ ਬੁਰਾ ਹਾਲ ਆ ਦੇਖੋ ਜੀ, ਸਤਲੁਜ ਦਰਿਆ ਦਾ ਪਾਣੀ ਐਨ ਉੱਪਰ ਤੱਕ ਚੜਿਆ ਹੈ ਜੀ। ਆ ਇੱਕ ਖੇਤ ਦਿਖਾਓ ਉਧਰ, ਇੱਕ ਖੇਤ ਦਾ ਫਾਸਲਾ ਆਇਆ ਫਿਰ ਦੇਖੋ ਜੀ। ਜੇ ਉਹ ਬੰਨ ਟੱਪ ਗਿਆ, ਪਿੰਡਾਂ ਦੇ ਪਿੰਡ ਤਬਾਹ ਹੋਏ ਨੇ ਉਧਰ ਵੀ ਜੀ। ਪਰ ਉਹ ਦੇਖੋ ਜੀ ਪਹਿਲੇ ਹੀ ਉਹਨਾਂ ਨੇ ਅਸੀਂ ਬੋਰੇ ਬੂਰੇ ਭਰ ਕੇ ਰੱਖੇ ਹੋ ਆ। ਬੋਰੇ ਵੀ ਦਿਖਾ ਦੇ ਉਧਰ, ਉਧਰ ਵੀ ਦਿਖਾ ਦੇ ਬੋਰੇ, ਐ ਸਾਰੇ ਪਾਸੇ ਬੋਰੇ ਬੋਰੇ, ਉਹ ਪਰਲੇ ਪਾਸੇ ਵੀ ਪਏ ਉਹਦੇ।
ਪੂਰੇ ਭਰਿਓ ਆ। ਅੰਕਲ ਜੀ, ਮਹਾਰਾਜ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਕੀ ਲੱਗਦਾ ਆ, ਬਚਾਅ ਹੋਊਗਾ ਕਿੱਦਾਂ ਕਿ ਨਹੀਂ
ਬਚਾ ਹੋਊਗਾ, ਬਚਾ ਹੋਊਗਾ।
ਬਚਾਅ ਹੋਊਗਾ?
ਹਾਂ, ਬਚਾ ਹੋਊਗਾ।
ਹੁਣ ਮੀਂਹ ਤਾਂ ਹਟ ਗਿਆ ਉਦਾਂ, ਮੀਂਹ ਹਟ ਗਿਆ, ਪਾਣੀ ਰੁਕ ਗਿਆ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਹਾਂ, ਮੀਂਹ ਤਾਂ ਹਟ ਗਿਆ।
ਉਧਰ ਦੇਖੋ, ਗਾਂਹ ਦੇਖੋ ਜੀ,
ਕੱਟਣ ਲੱਗਿਆ ਪਾਣੀ, ਕੱਟ ਰਿਹਾ।
ਹੈ ਘਟ ਗਿਆ ਥੋੜਾ ਪਾਣੀ, ਘਟ ਗਿਆ ਜੀ। ਇੱਥੇ ਤੱਕ ਪਾਣੀ ਚਲ ਗਿਆ ਸੀਗਾ ਥੋੜਾ ਜਿਹਾ। ਹੁਣ ਜੇ ਮੀਂਹ ਨਾ ਆਵੇ ਦੋ ਚਾਰ ਦਿਨ ਪਾਣੀ ਘਟ ਜਾਣਾ ਆ। ਜੇ ਮੀਂਹ ਆ ਗਿਆ ਤਾਂ ਦੇਖੋ ਤੁਸੀਂ ਆ ਮਿੱਟੀ ਦੇਖ ਲਓ ਕਿੱਦਾਂ ਖੁਰਦੀ ਆ, ਖੁਰ ਖੁਰ ਕੇ ਕਿਹੜਾ ਬੰਨ ਬੁੰਨ ਲੱਗੇ ਉਹ ਵੀ ਟੁੱਟ ਜਾਣੇ ਆ ਜੀ। ਬੇਨਤੀ ਆ ਇੰਦਰ ਦੇਵਤਾ ਨੂੰ, ਦੋ ਚਾਰ ਦਿਨ ਮੀਂਹ ਨਾ ਪਵਾ ਤੇ ਸਾਡਾ ਵੀ ਬਚਾਅ ਹੋ ਜਾਊਗਾ। ਭਾਨੇ ਨੇ ਤਾਂ ਵਿਆਹ ਕਰਾਉਣਾ ਹੱਲੇ, ਪਹਿਲੇ ਮਹੀਨੇ ਵਿਆਹ ਹੋਇਆ ਇਹਦਾ, ਪਰ ਫਿਰ ਵੀ ਅਸੀਂ ਨਾਲ ਲੈ ਕੇ ਆਂਦਾ, ਕੋਈ ਗੱਲ ਨਹੀਂ।
ਚੜ੍ਹਦੇ ਸਿਆਲ ਤੈਨੂੰ ਮਿੱਠੀਏ।
ਭਾਨੇ ਆਪਾਂ ਨੇ ਵੀਡੀਓ ਬਣਾਈ ਤਾਂ ਗਾਣੇ ਗਾਉਂਦੇ ਸੀ
ਚੱਲ ਭੈਣ
ਕਹਿੰਦੇ, ਵੀਡੀਓ ਕੱਟ ਬੰਦ ਕਰਕੇ। ਭਾਨੇ ਓਏ ਪਾਣੀ ਆ ਗਿਆ, ਡੁੱਬ ਕੇ ਮਰ ਜਾ ਸਾਲਿਆ, ਹੁਣ ਤਾਂ ਸ਼ਰਮ ਕਰ ਲਾ। ਭਾਨਾ ਕਹਿੰਦਾ ਜੀ ਛੜਿਆਂ ਦਾ ਜੇ ਹੋਣਾ ਨਹੀਂ ਵਿਆਹ, ਛੜਿਆਂ ਦਾ ਕਰਾ ਦੇ ਰੱਬਾ ਵਿਆਹ,
ਸਾਜੀ, ਓ ਸਾਜੀ, ਚਲੀਏ ਆਪਾਂ। ਵਿਆਹ ਹੋਇਆ ਤੁਹਾਡਾ? ਵਿਆਹ ਹੋਇਆ ਤੁਹਾਡਾ?
ਸਾਡਾ ਤਾਂ ਹੋਇਆ ਆ।
ਆ ਭੈਣ ਦੀ ਆ ਗਿਆ। ਤੂੰ ਆਇਆ ਭਰਾਵਾ ਇੱਥੇ, ਸਾਨੂੰ ਡੁੱਬ ਕੇ ਮਾਰਨਾ ਚਾਹੀਦਾ।
ਰੱਬਾ ਸਾਡਾ ਵੀ ਕਰਾ ਦੇ ਤੂੰ ਵਿਆਹ, ਛੜਿਆਂ ਦਾ ਦਿਲ ਨਾ ਲੱਗੇ। ਜੇ ਵਿਆਹ ਨਹੀਂ ਕਰਾਉਣਾ ਤਾਂ ਤਾਂ ਪਾਣੀ ਚੜ ਗਿਆ ਤਾਂ ਡੁੱਬ ਜੀ ਛਾਲ ਮਾਰ ਕੇ। ਭਾਨੇ ਕਰਾਉਣਾ ਵਿਆਹ? ਉਹ ਭਾਨੇ ਵਿਆਹ ਕਰਾਉਣਾ ਫੇ ਆ ਜਾ, ਫੇ ਡੁੱਬ ਕੇ ਮਰ ਜਾ ਦੋਈ ਜਣੇ।
ਬਾਪੂ ਪਾਣੀ ਦਾ ਵਹਾਅ ਦੇਖੋ ਪਿੱਛੋਂ ਕਿੰਨੀ ਤੇਜ਼ ਆਉਂਦਾ, ਉਹ ਦੇਖੋ ਉੱਧਰ।
ਮਾਰਤਾ ਛਾਲ, ਚੈੱਕ ਕਰਕੇ ਆਉਣਾ।
ਦਰਬਾਰ ਤੇਜ਼।
ਜਾ
ਜਾ ਚੈੱਕ ਕਰ ਓਏ, ਪਾਕਿਸਤਾਨ ਨਿਕਲਣਾ।
ਪਾਣੀ ਪਾਣੀ ਹੋ ਗਿਆ ਮਿੱਤਰੋ, ਆਹ ਦੇਖ ਲਓ ਇੰਨਾ ਰਹਿ ਗਿਆ ਡੁੱਬਣ ਨੂੰ। ਜੇ ਮੀਂਹ ਹੋਰ ਆ ਗਿਆ ਤਾਂ ਟ੍ਰੇਨ ਟ੍ਰੇਨ ਵੀ ਡਾਡਾ ਲੰਘਣੀ ਆ ਜੇ ਪਾਣੀ ਨੂੰ ਛੂਗੀ ਤਾਂ। ਆ ਇੰਨਾ ਕੁ ਰਹਿ ਗਿਆ ਬਚਾ, ਦੇਖੋ ਜੀ ਪਾਣੀ ਆਉਣ ਨੂੰ ਜਿੱਥੇ ਅਸੀਂ ਖੜੇ ਆ। ਆ ਮੇਰੇ ਮਾਲਕਾ, ਥੋੜਾ ਜਿਹਾ ਹੋਰ ਆਵੇ ਮੇਰੇ ਖਿਆਲ ਨਾਲ ਟ੍ਰੇਨ ਵਾਲਾ ਵੀ ਡਾਡਾ ਲੰਘਣ ਉੱਥੋਂ। ਚਾਰ ਤਿੰਨ ਚਾਰ ਫੁੱਟ ਹੋਣਾ ਮੇਰੇ ਖਿਆਲ ਨਾਲ ਨਾ, ਤਾਂ ਨਹੀਂ ਹਨਾ ਪਾਣੀ ਉੱਪਰ ਤੱਕ ਪਹੁੰਚਣ ਨੂੰ ਤਿੰਨ ਚਾਰ ਫੁੱਟ ਦਾ ਹੋਣਾ ਉਹ ਮੇਰੇ ਖਿਆਲ ਨਾਲ ਜੀ। ਜੇ ਸਾਲਾ ਹੈਗਾ ਵੀ ਦੂਜੀਆਂ ਇੱਟਾਂ ਦਾ ਹੀ ਆ ਨਾ, ਕੱਚੀਆਂ ਇੱਟਾਂ ਵੀ ਟੁੱਟ ਸਕਦੀਆਂ ਸਾਲੀਆਂ। ਜਿਹੜੇ ਵਿੱਚ ਬੈਠੇ ਹੋਣੇ ਉਹਨਾਂ ਦੀ ਵੀ ਜਾਨ ਵੀ ਮੁੱਠੀ 'ਚ ਆਈ ਹੋਣੀ ਆ।
ਚਲੋ ਫਿਰ ਵੀ ਬਾਬਾ ਮਿਹਰ ਕਰੇ, ਇੱਦਾਂ ਦਾ ਕੁਛ ਨਾ ਹੋਵੇ। ਜਲਦੀ ਜਲਦੀ ਮੀਂਹ ਹਟ ਗਿਆ ਹੁਣ ਤਾਂ, ਜਲਦੀ ਜਲਦੀ ਕਿਹੜਾ ਪਾਣੀ ਹੈ ਇਹਦਾ ਘੱਟ ਜਾਵੇ, ਅੱਗੇ ਵਾਂਗੂ ਪਾਣੀ ਐ ਥੱਲੇ ਚੱਲ ਜਾਵੇ। ਪਿੱਛੋਂ ਫਲੱਡ ਜਿਹਾ ਵੀ ਖੋਲ ਦਿੱਤੇ ਹਾਲੇ, ਉਹ ਵੀ ਪਾਣੀ ਆ ਰਿਹਾ। ਦੇਖੋ ਜੀ ਕਦੋਂ ਤੱਕ ਪਾਣੀ ਆਉਂਦਾ ਹੈ ਜੀ। ਉਹ ਪੁਲ ਤੋਂ ਅਸੀਂ ਜਾਂਦੇ ਹੁੰਦੇ ਲੁਧਿਆਣੇ ਨੂੰ, ਉਹ ਤੋਂ ਵੀ ਦੇਖ ਦੇਖ ਕੇ ਅੱਜ ਡਰੇ ਲੱਗਦਾ ਅੱਜ ਮੇਰੇ ਲੁਧਿਆਣੇ ਜਾਣਾ ਪਵੇ। ਦੋ ਤਿੰਨ ਤਿੰਨ ਚਾਰ ਫੁੱਟ ਉੱਥੇ ਹੋਣਾ ਜੀ। ਉੱਤੋਂ ਪਾਣੀ ਉੱਪਰ ਐਨ ਨਾਲ ਚੜਿਆ ਜੀ ਐਨ ਪੁਲ ਦੇ। ਮੀਂਹ ਪਵੇ, ਮੀਂਹ ਪਵੇ, ਹਾਂ ਮੀਂਹ ਪੈ ਗਿਆ, ਪਾਣੀ ਆ ਗਿਆ, ਡੁੱਬ ਕੇ ਮਰ ਜਾ ਸਾਲਿਆ ਵਿੱਚ। ਲੈ ਲਾ ਹੁਣ ਜਾ, ਮੈਂ ਵੀ ਤੇ ਪਹਿਲਾਂ ਤੂੰ ਮਾਰ, ਪਹਿਲਾਂ ਫਿਰ ਤੂੰ
ਨਾ ਬਈ ਮਰ ਜਾ, ਆ ਜਾ। ਮੈਂ ਮਰਦੇ ਆ। ਆ ਉਹਨੂੰ ਵੀ ਸੱਦ ਲਾ ਤੀਜੇ ਨੂੰ, ਉਹ ਆਸ਼ਕ ਨੂੰ।
ਤੂੰ ਮਰ ਜਾ। ਉਹ ਆਸ਼ਕ ਐ ਉਹ ਤਾਂ ਵਿਚਾਰਾ ਹੈ ਕਸਮਾਇਆ ਜਾ ਹੋਇਆ ਬੈਠਾ ਮੀਂਹ ਦੇ ਨਾਲ।
ਮੈਂ ਕਿਹਾ ਜਾ।
ਬੁਖਾਰ ਚੜ ਗਿਆ।
ਇੰਨੇ ਤੈਨੂੰ ਕੈਪਸੂਲ ਕੋਈ ਨੂੰ।
ਦੰਨੇ ਘਰ ਜਾ ਕੇ ਕਿਹੜਾ ਮਿੱਟੀ ਵਾਲਾ ਕੈਪਸੂਲ ਦੰਨੇ ਜਾ ਕੇ। ਪਾਣੀ ਜੀ ਬਹੁਤ ਉੱਤੇ ਤੱਕ ਆ ਗਿਆ ਜੀ। ਸਾਡੇ ਇਲਾਕੇ ਨੂੰ ਵੀ ਹਾਈਲਾਈਟ ਜਾਰੀ ਕਰ ਦਿੱਤਾ ਹੈ ਜੀ ਫਿਲੌਰ ਵਾਲਿਆਂ ਨੂੰ ਜੀ। ਪਾਣੀ ਹੱਦੋਂ ਵੱਧ ਪਾਣੀ ਆ ਚੁੱਕਾ। ਪਾਣੀ ਦਾ ਵਹਾਅ ਦੇਖੋ ਤੁਸੀਂ ਕਿੰਨਾ ਤੇਜ਼ ਆ, ਪਰ ਕਈ ਸਾਲੇ ਬਾਂਦਰ ਉਹ ਦੇਖੋ ਜੀ, ਉਹ ਵਿੱਚੋਂ ਦਰਖਤ ਆਉਂਦੇ ਖੜੇ ਆ ਨਾ, ਉਹ ਨਾਲੇ ਚੁੱਕੀ ਜਾਂਦੇ ਆ ਜੀ ਵਿੱਚ ਵੜ ਵੜ ਕੇ ਤੈਰ ਤੈਰ ਕੇ। ਆ ਪਸ਼ੂਆਂ ਦਾ ਬਾੜਾ ਸੀ ਗੁੱਜਰਾਂ ਦਾ ਬਸ, ਇਹ ਵੀ ਦੇਖੋ ਜੀ, ਇਹ ਵੀ ਬੇਘਰ ਹੋ ਗਏ ਆ ਜੀ। ਬਾਕੀ ਦੇਖੋ ਸੱਚੇ ਪਾਤਸ਼ਾਹ ਮਿਹਰ ਕਰੇ, ਇੱਦਾਂ ਦਾ ਹੁਣ ਮੌਸਮ ਵਿਭਾਗ ਵੱਲੋਂ ਜੀ ਸੱਤ ਦਿਨਾਂ ਦਾ ਮੀਂਹ ਦੱਸਿਆ ਆ। ਚਲੋ ਹੁਣ ਮੀਂਹ ਨਾ ਪਵੇ, ਇਹ ਕਹਿਰ ਨਾ ਹੋਵੇ ਕਿਸੇ ਤੇ ਜੀ। ਬਾਕੀ ਥਾਵਾਂ ਤੇ, ਕਈਆਂ ਪੰਜਾਬ ਦੀਆਂ ਥਾਵਾਂ ਤੇ ਬਹੁਤ ਨੁਕਸਾਨ ਹੋ ਰਿਹਾ ਆ। ਵਾਹਿਗੁਰੂ ਅੱਗੇ ਮਿਹਰ ਕਰਦੇ ਸੱਚੇ ਪਾਤਸ਼ਾਹ, ਇਸ ਸੰਕਟ ਵਿੱਚੋਂ ਪੰਜਾਬ ਨੂੰ ਕੱਢ, ਸਾਡੇ ਪੰਜਾਬ ਦੇ ਲੋਕਾਂ ਨੂੰ ਕੱਢੋ। ਬੜਾ ਅੱਗੇ ਵਿੱਚ ਤਰਨ ਤਾਰਨ ਜ਼ਿਲ੍ਹਾ ਦੇਖ ਲਓ ਤੁਸੀਂ, ਸਤ ਸਰਦਾਰਪੁਰ ਲੋਧੀ, ਉੱਥੇ ਖਡੂਰ ਸਾਹਿਬ, ਫਾਜ਼ਿਲਕਾ ਹੋ ਗਿਆ ਕਿਹੜਾ, ਬੜਾ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਆ। ਜਿਸ ਤਰ੍ਹਾਂ ਦਾ ਮਾਹੌਲ ਆ, ਜਿਸ ਤਰ੍ਹਾਂ ਦਾ ਪਾਣੀ ਆ, ਤੇ ਜੀ ਸਾਡੇ ਵਾਲੀ ਵੀ ਮੈਨੂੰ ਲੱਗਦਾ ਹਾਲਾਤ ਕੁਝ ਵਿਗੜੇ ਆ। ਉਹ ਦੂਏ ਕਿਹੜੇ ਉਹ ਪਾਣੀ ਵਾਲੇ ਹੁੰਦੇ ਆ ਨਹਿਰਾਂ ਦੇ ਵਿੱਚੋਂ ਬੰਦੇ ਕੱਢਣ ਵਾਲੇ, ਉਹ ਵੀ ਉਹ ਵੀ ਟੀਮ ਵੀ ਆ ਚੁੱਕੀ ਆ ਜੀ। ਤਰਨਜੀਤ ਆਪਣੇ ਕੈਮਰਾ ਮੈਨ ਨੂੰ ਕਹੂੰਗਾ ਜੀ ਉਧਰ ਮਾਰੇ ਕੈਮਰਾ, ਮਾਰੇ ਮਾੜਾ ਜਿਹਾ ਉਧਰ, ਉੱਪਰ ਵੀ ਆ ਰਿਹਾ ਇੱਕ, ਉਹ ਦੇਖ ਬੋਰੀ ਜਿਹੀ ਲੈ ਕੇ ਥੱਲੇ ਨਾ ਮਾਰੀ।